ਜਿਹਦੇ ਘਰੋਂ ਚੁੱਲ੍ਹਾ ਤੇਰਾ ਬਲਦਾ ਸੀ, ਤੂੰ ਜਿਹਦੀ ਰਹਿਮ ਕਰਮ ਤੇ ਪਲਦਾ ਸੀ, ਉਹਦੇ ਲਾਲਾਂ ਨੂੰ ਫੜਵਾਤਾ ਦੇ ਕੇ ਸ਼ੂ ਗੰਗੂਆ। ਨਮਕ ਹਰਾਮੀ ਕਰਕੇ ਦੱਸ ਕੀ ਖੱਟ ਲਿਆ ਤੂੰ ਗੰਗੂਆ? ਨਮਕ ਹਰਾਮੀ ਕਰਕੇ ਦੱਸ ਕੀ ਖੱਟ ਲਿਆ ਤੂੰ ਗੰਗੂਆ? ਦਾਦੀ ਮਾਂ ਤੇ ਰਾਜ ਦੁਲਾਰੇ, ਤੇਰੇ ਨਾਲ ਤੁਰ ਪਏ ਤੇਰੇ ਸਹਾਰੇ। ਤੇਰੇ ਮਨ ਵਿੱਚ ਚੋਰ ਹੈ ਬੈਠਾ, ਇਸ ਗੱਲ ਤੋਂ ਅਣਜਾਣ ਸੀ ਸਾਰੇ। ਤੂੰ ਚੰਦ ਮੁੰਦਰਾਂ ਦੀ ਖਾਤਰ ਕਾਲਾ ਕਰ ਲਿਆ ਮੂੰਹ ਗੰਗੂਆ। ਨਮਕ ਹਰਾਮੀ ਕਰਕੇ ਦੱਸ ਕੀ ਖੱਟ ਲਿਆ ਤੂੰ ਗੰਗੂਆ? ਨਮਕ ਹਰਾਮੀ ਕਰਕੇ ਦੱਸ ਕੀ ਖੱਟ ਲਿਆ ਤੂੰ ਗੰਗੂਆ?